ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ?
ਅਸਲਾਮੁਅਲੈਕਮ।
ਉਮੀਦ ਕਰਾਂਗੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਅੱਜ ਦੀ ਵਿੱਚ ਜਿਹੜੀ ਕਥਾ ਨਾ, ਅੱਜ ਦੀ ਜਿਹੜੀ ਵੀਡੀਓ ਹੈ, ਉਹਦੇ ਵਿੱਚ ਆਪਾਂ ਦੇਖਾਂਗੇ ਕਿ ਸੋਸ਼ਲ ਮੀਡੀਆ ਉੱਤੇ ਨਾ ਬੜਾ ਅੱਜ ਕੱਲ੍ਹ ਸ਼ੋਰ ਹੋ ਰਿਹਾ ਵਾ, ਬੜੀਆਂ ਇਸ ਖਬਰਾਂ ਗਰਦਿਸ਼ ਦੇ ਵਿੱਚ ਹੈ ਕਿ ਜਿਹੜਾ ਰਣਜੀਤ ਬਾਬਾ ਢੱਡਰੀਆਂ ਵਾਲਾ ਨਾ, ਹੁਣ ਆਪਣੀ ਜਿਹੜੀ ਬਾਕੀ ਜ਼ਿੰਦਗੀ ਹੈ ਨਾ, ਉਹ ਰਾਮ ਰਹੀਮ ਤਰ੍ਹਾਂ ਨਾ ਜੇਲ੍ਹ 'ਚ ਗੁਜ਼ਾਰੇਗਾ। ਤੇ ਯਾਨੀ ਕਿ ਉਹਨਾਂ ਉੱਤੇ ਜਿਹੜਾ ਇਲਜ਼ਾਮ ਲੱਗਾ ਨਾ, ਆਖਰ ਉਹਦੇ ਵਿੱਚ ਕਿੰਨੀ ਕੁ ਸਦਾਕਤ ਹੈ ਜਾਂ ਸੋਸ਼ਲ ਮੀਡੀਆ ਉੱਤੇ ਜਿਹੜੀਆਂ ਗੱਲਾਂ ਹੁੰਦੀਆਂ ਇਹ ਵਾਕਈ ਸੱਚ ਹੈ ਜਾਂ ਝੂਠ ਹੈ, ਇਹਦੀ ਵਜ਼ਾਹਤ ਬਾਬਾ ਢੱਡਰੀਆਂ ਵਾਲੇ ਵੀ ਕਰਦੇ ਪਏ ਨੇ। ਖੈਰ, ਪਹਿਲਾਂ ਆਪਾਂ ਵੀਡੀਓ ਦੇਖ ਲੈਂਦੇ ਹਾਂ ਤੇ ਉਸ ਤੋਂ ਬਾਅਦ ਇਸ ਤੇ ਗੱਲਬਾਤ ਕਰਨੇ ਆ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਨਹੀਂ ਹੈ, ਇਹ ਅਹਿਸਾਨ ਹੈ। ਸ਼ਰਮ ਵਾਲੀ ਗੱਲ ਹੈ ਕਿ ਜਦੋਂ ਲੋਕ ਇਹ ਇਹੋ ਜਿਹਾ ਪ੍ਰਚਾਰ ਕਰਦੇ ਨੇ ਤਾਂ ਉਸ ਤੋਂ ਬਾਅਦ ਕੁਕਰਮ ਕਰਦੇ ਨੇ। ਦੋਸ਼ ਲੱਗਦੇ ਨੇ ਇੱਕ ਪਰਿਵਾਰ ਦੇ ਵੱਲੋਂ ਕਿ ਉਹਨਾਂ ਦੀ ਧੀ ਰਾਣੀ ਦੇ ਨਾਲ ਇਹਨੇ ਇੱਕ ਕਰਮ ਕੀਤਾ ਤੇ ਉਸ ਨੂੰ ਜ਼ਹਿਰ ਦੇ ਕੇ ਉਸ ਦਾ ਕਤਲ ਕੀਤਾ। ਆਓ ਸੁਣਦੇ ਹਾਂ ਰਣਜੀਤ ਢੱਡਰੀਆਂ ਵਾਲੇ ਇਸ ਬੱਚੂ ਦੀ ਕਰਤੂਤ, ਔਰ ਸ਼ਰਮ ਨਾਲ ਸਿਰ ਝੁਕ ਗਿਆ ਜਿਹੜੇ ਲੋਕ ਇਹਨੂੰ ਪੂਜਦੇ ਸੀ, ਜਿਹੜੇ ਲੋਕ ਇਹਦੇ ਪੈਰੀਂ ਹੱਥ ਲਾਉਂਦੇ ਸੀ।
ਹਾਂਜੀ।
ਸੁਣੋ ਬੜੇ ਧਿਆਨ ਨਾਲ ਕਿ ਤੁਸੀਂ ਇਹਨੂੰ ਘਰ ਆਪਣੇ ਵਾੜੋਗੇ?
ਅ
ਸ਼ਰਮ ਵਾਲੀ ਗੱਲ ਹੈ ਇਸ ਵਿਅਕਤੀ ਵਾਸਤੇ। ਆਓ ਸੁਣਦੇ ਹਾਂ ਇਸ ਬੜੀ ਹੀ ਦੁਖਦਾਈ ਖਬਰ ਨੂੰ। ਜੀ ਜਸਬੀਰ ਜੀ।
ਆ ਵੈਸੇ ਅਸੀਂ ਵੈਸੇ ਦੇਸ਼ ਦਾ ਹਾਲ ਕੀ ਦੇਖੀਏ ਕਿ ਬਹੁਤ ਸਾਰੇ ਬਾਬੇ ਪਹਿਲੇ ਹੀ ਜੇਲ੍ਹਾਂ ਦੇ ਵਿੱਚ ਬੰਦ ਹੈ। ਰਾਮ ਰਹੀਮ ਹੋ ਗਿਆ, ਬਾਪੂ ਆਸਾਰਾਮ ਹੋ ਗਿਆ, ਇੱਕ ਰਾਮਪਾਲ ਹੈ, ਉਹ ਵੀ ਬੰਦ ਹੈ। ਸੋ ਇਹਨਾਂ ਨੇ ਕੁਝ ਇਹੋ ਜਿਹੇ ਕਰਮ ਕੀਤੇ ਤੇ ਉਸ ਤੋਂ ਬਾਅਦ ਕੁਕਰਮ ਕਹਾਂਗੇ ਆਪਾਂ, ਤੇ ਉਸ ਤੋਂ ਬਾਅਦ ਕਿਵੇਂ ਕਿੰਨੇ ਕਿੰਨੇ ਸਾਲਾਂ ਬਾਅਦ ਜਿਹੜੀਆਂ ਗੱਲਾਂ ਜਿਹੜੀਆਂ ਬਾਹਰ ਨਿਕਲੀਆਂ। ਹੁਣ ਇਹ ਜਿਹੜਾ ਕੇਸ ਹੈ ਭਾਈ Ranjit singh dhadrian wale ਦਾ, ਇਹ ਤੁਹਾਨੂੰ ਗੂਗਲ ਤੇ ਪੀਟੀਸੀ ਨਿਊਜ਼ 'ਚ ਮਿਲੇਗਾ ਸਾਰਾ ਕੇਸ। ਇਹਦੇ 'ਚ ਕੀ ਹੈ ਕਿ ਪਟਿਆਲਾ ਡੇਰੇ ਦੇ ਵਿੱਚ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਜਬਰ ਜਨਾਹ ਕੀਤਾ ਲੜਕੀ ਨਾਲ ਤੇ ਫਿਰ ਉਹਦੀ ਹੱਤਿਆ ਹੋਈ।
ਓ my God, come on baby, oh my God, Ranjit Bachchu, ਸ਼ਰਮ ਵਾਲੀ ਗੱਲ ਹੈ ਤੇਰੇ ਵਾਸਤੇ।
ਉਹਦਾ ਭਰਾ ਜਿਹੜਾ ਹੈ ਲੜਕੀ, ਹਾਂਜੀ, ਸਿਰਫ ਅੱਛਾ ਸੇਮ ਮੈਨੂੰ ਤਾਂ ਹਾਂ ਰਾਮ ਰਹੀਮ ਵਰਗਾ ਕੇਸ ਲੱਗ ਰਿਹਾ ਸਾਰਾ, ਕਿਉਂਕਿ ਉਹਦਾ ਜਿਹੜਾ ਭਰਾ ਹੈ ਲੜਕਾ, ਉਹਦਾ ਨਾਮ ਹੈ ਸਾਹਿਬ ਸਿੰਘ, ਉਹ ਹੈਗਾ ਮਾਜਰੀ ਸਮਾਣਾ ਪਟਿਆਲਾ ਦਾ ਰਹਿਣ ਵਾਲਾ।
ਓ ਮਾਈ ਗॉड,
ਤੇ ਉਹਨੇ ਹਾਈ ਕੋਰਟ ਦਾ ਜਦੋਂ ਹੁਣ ਦਰਵਾਜ਼ਾ ਸਾਰੇ ਮਾਮਲੇ ਦਾ ਖੜਕਾਇਆ ਹੈ ਤੇ ਹਾਈ ਕੋਰਟ ਨੇ ਅੱਜ ਪਟਿਆਲਾ ਦੇ ਐਸ ਐਸ ਪੀ ਤੋਂ ਜਵਾਬ ਮੰਗਿਆ ਸਾਰਾ। ਪਟਿਆਲਾ ਇਸ ਭਰਾ ਨੇ ਪਟੀਸ਼ਨ ਦਾਇਰ ਕਰਕੇ ਕਿਹਾ ਸੀ ਕਿ ਜਿਹੜੀ ਮਾਮਲੇ ਦੀ ਜਾਂਚ ਹੈ ਸੀਨੀਅਰ ਆਈ ਪੀ ਐਸ ਦੀ ਅਗਵਾਈ ਵਿੱਚ ਸੀ ਬੀ ਆਈ ਕਰੇ ਜਾਂ ਐਸ I T ਜਿਹੜੀ ਹੈ ਗਠਨ ਕੀਤੀ ਜਾਏ, ਸਾਰਾ ਮਾਮਲਾ ਜਿਹੜਾ ਹੈ ਇਹਨੂੰ ਦੁਬਾਰਾ ਤੋਂ ਘੋਖਿਆ ਜਾਏ। ਉਹਨੇ ਇਹ ਦੋਸ਼ ਲਾਇਆ ਆਪਣੀ ਪਟੀਸ਼ਨ ਦੇ ਵਿੱਚ ਕਿ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਨੂੰ ਭਾਈ Ranjit singh dhadrian wale ਦੇ ਡੇਰੇ ਵਿੱਚ ਉਸ ਦੀ ਭੈਣ ਦੇ ਨਾਲ ਜਬਰ ਜਨਾਹ ਕਰਕੇ ਉਸ ਦਾ ਕੋਈ ਜ਼ਹਿਰੀਲਾ ਪਦਾਰਥ ਦੇ ਕੇ ਕਤਲ ਕੀਤਾ ਗਿਆ। ਪਟੀਸ਼ਨ ਕਰਤਾ ਨੇ ਕਿਹਾ ਕਿ ਉਹ ਭੈਣ ਉਹਦੀ ਧਾਰਮਿਕ ਲੜਕੀ ਸੀ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਦੀ ਚੇਲੀ ਸੀ, ਉਹਦੇ ਪਿੱਛੇ ਲੱਗੀ ਹੋਈ ਸੀ। ਦੋ ਹਜ਼ਾਰ ਦੋ ਦੇ ਵਿੱਚ ਉਹਦਾ ਕਹਿਣਾ ਕਿ ਉਹ ਅੱਲ੍ਹੜ ਉਮਰ ਦੀ ਸੀ ਤੇ ਉਹ ਨਿਯਮਤ ਰੂਪ ਦੇ ਉੱਤੇ ਧਾਰਮਿਕ ਸੇਵਾਵਾਂ ਲਈ ਉਸ ਡੇਰੇ ਵਿੱਚ ਜਾਂਦੀ ਸੀ ਜੋ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਡੇਰਾ ਹੈ। ਸੋ ਉਸ ਦੇ ਕਤਲ ਤੋਂ ਕੁਝ ਦਿਨ ਪਹਿਲਾਂ ਉਸ ਦੀ ਭੈਣ ਨੂੰ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਅਸਲੀਅਤ ਦਾ ਪਤਾ ਲੱਗਿਆ ਤੇ ਉਹਨੂੰ ਲੱਗਿਆ ਕਿ ਡੇਰੇ ਦੇ ਵਿੱਚ ਕਈ ਮਹਿਲਾ ਸ਼ਰਧਾਲੂਆਂ ਨੂੰ ਪ੍ਰਭਾਵਿਤ ਕਰਦਾ ਹੈ ਤੇ ਉਹਨਾਂ ਦਾ ਜਿਨਸੀ ਸ਼ੋਸ਼ਣ ਕਰਦਾ ਹੈ। ਤੇ ਇਸ ਤੋਂ ਬਾਅਦ ਉਸ ਦੀ ਭੈਣ ਨੇ ਆਪਣੇ ਮਾਪਿਆਂ ਨੂੰ ਤੇ ਪੁਲਿਸ ਨੂੰ ਸੂਚਿਤ ਕਰਨ ਦੀ ਗੱਲ ਕੀਤੀ ਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਇਹਦਾ ਵਿਰੋਧ ਕੀਤਾ ਤੇ ਧਮਕੀ ਦਿੱਤੀ ਜੇ ਤੂੰ ਬਾਹਰ ਦੱਸਿਆ ਤੇ ਫਿਰ ਤੈਨੂੰ ਨੁਕਸਾਨ ਪਹੁੰਚਾਇਆ ਜਾਏਗਾ। ਉਹਨੇ ਇਹ ਵੀ ਕਿਹਾ ਕਿ ਕਈ ਕੁੜੀਆਂ ਦੇ ਨਾਲ ਇਹਨੇ ਜਬਰ ਜਨਾਹ ਕੀਤਾ ਔਰ ਇਸ ਤੋਂ ਬਾਅਦ ਉਸ ਦੀ ਭੈਣ ਨੂੰ ਜ਼ਹਿਰ ਦੇ ਕੇ ਡੇਰੇ ਦੇ ਵਿੱਚ ਹੀ ਜਿਹੜਾ ਉਹ ਜ਼ਹਿਰੀਲਾ ਪਦਾਰਥ ਦੇ ਕੇ ਮਾਰਿਆ ਗਿਆ। ਸੋ ਬਾਈ ਅਪ੍ਰੈਲ ਦੋ ਹਜ਼ਾਰ ਬਾਰਾਂ ਦੀ ਦੁਪਹਿਰ ਨੂੰ ਉਹ ਗੁਰਦੁਆਰਾ ਸਾਹਿਬ ਤੋਂ ਡੇਰੇ ਵਿੱਚ ਹਾਜ਼ਰੀ ਭਰਨ ਅਤੇ ਬਾਬੇ ਨਾਲ ਮਾਮਲਾ ਸੁਲਝਾਉਣ ਦਾ ਫੋਨ ਆਇਆ, ਜਿਸ ਤੇ ਉੱਥੇ ਗਿਆ। ਜਦੋਂ ਡੇਰੇ ਪਹੁੰਚੀ ਤਾਂ ਉਸਨੇ ਆਪਣੇ ਫੋਨ ਕਰਕੇ ਘਰ ਗੱਲ ਦੱਸੀ। ਬਾਬੇ ਨੇ ਉਸਨੂੰ ਜ਼ਹਿਰ ਦੇ ਦਿੱਤਾ ਹੈ। ਇਸ ਤੋਂ ਬਾਅਦ ਉਸਦੀ ਭੈਣ ਦੀ ਮੌਤ ਹੋ ਗਈ। ਢੱਡਰੀਆਂ ਵਾਲੇ ਦੇ ਪੈਰੋਕਾਰਾਂ ਨੇ ਪਟੀਸ਼ਨਕਰਤਾ ਨੂੰ ਧਮਕੀ ਦਿੱਤੀ ਸੀ ਉਹ ਜਗ੍ਹਾ ਛੱਡ ਕੇ ਚਲੇ ਜਾਣ, ਨਹੀਂ ਤਾਂ ਪਟੀਸ਼ਨਕਰਤਾ ਦੇ ਪੂਰੇ ਪਰਿਵਾਰ ਨੂੰ ਮਾਰ ਦੇਣਗੇ। ਦਰਖਾਸਤਕਰਤਾ ਨੂੰ ਆਪਣੇ ਪਰਿਵਾਰ ਨੂੰ ਬਚਾਉਣ ਲਈ ਸ਼ਹਿਰ ਛੱਡ ਕੇ ਭੱਜਣਾ ਪਿਆ ਤੇ ਉਦੋਂ ਤੋਂ ਹੀ ਉਹ ਇੱਥੋਂ ਦੂਰ ਰਹਿ ਰਿਹਾ, ਅਹ ਅਣਪਛਾਤੇ ਸਥਾਨਾਂ ਤੇ ਛੁਪ ਕੇ ਰਹਿ ਰਿਹਾ। ਤੇ ਇਸ ਕਤਲ ਦੇ ਮਾਮਲੇ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਦਰਖਾਸਤ ਕਈ ਵਾਰ ਥਾਣਾ ਪਸਿਆਣਾ ਪਟਿਆਲਾ ਦੇ ਵਿੱਚ ਹੀ ਉੱਥੇ ਦਿੱਤੀ ਗਈ ਹੈ ਤੇ ਭੈਣ ਨੇ ਪੁਲਿਸ ਅਧਿਕਾਰੀਆਂ ਉਸਦੀ ਭੈਣ ਨੇ ਪੁਲਿਸ ਅਧਿਕਾਰੀਆਂ ਨਾਲ ਉਦੋਂ ਕੋਸ਼ਿਸ਼ ਵੀ ਕੀਤੀ ਸੀ ਸੰਪਰਕ ਕਰਨ ਦੀ, ਲੇਕਿਨ ਉਹਨੂੰ ਧਮਕੀਆਂ ਇੰਨੀਆਂ ਦਿੱਤੀਆਂ ਗਈਆਂ ਔਰ ਅਲਟੀਮੇਟਲੀ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਹੁਣ ਹਾਈ ਕੋਰਟ ਨੇ ਜਿਹੜਾ ਪਟਿਆਲਾ ਦੇ ਐਸ ਐਸ ਪੀ ਸਾਹਿਬ ਹੈ ਉਹਨਾਂ ਨੂੰ ਕਿਹਾ ਹੈ ਕਿ ਸਾਰੇ ਕੇਸ ਦੇ ਵਿੱਚ ਆਪਣਾ ਪੱਖ ਪੇਸ਼ ਕਰੋ।
ਸੋ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਸਮੇਂ ਵੀ ਢੱਡਰੀਆਂ ਵਾਲਾ ਜੇਲ੍ਹ ਵਿੱਚ ਜਾਵੇਗਾ ਅਤੇ ਆਪਣੀ ਆਖਰੀ ਜ਼ਿੰਦਗੀ ਜਿਹੜੀ ਹੈ ਬਾਬਾ ਰਹੀਮ ਦੇ ਨਾਲ ਬਿਤਾਵੇਗਾ। ਔਰ ਕਿੰਨੀ ਸ਼ਰਮ ਵਾਲੀ ਗੱਲ ਹੈ ਉਹਨਾਂ ਲੋਕਾਂ ਵਾਸਤੇ ਜੋ ਢੱਡਰੀਆਂ ਵਾਲੇ ਨੂੰ ਘਰ
ਬਾਬਾ ਰਹੀਮ ਵੀ ਜੇਲ੍ਹ 'ਚ ਹੈ।
ਹਾਂ, ਉਹਦੇ ਤੇ ਰੇਪ ਦਾ ਕੇਸ।
ਵੜਦੇ ਸੀ ਤੇ ਇਹਦੇ ਪੈਰੀ ਹੱਥ ਲਾਉਂਦੇ ਸੀ। ਔਰ ਤੁਹਾਨੂੰ ਯਾਦ ਹੋਣਾ ਕਿ ਮੈਂ ਵੀ ਤੁਹਾਨੂੰ ਦੱਸਿਆ ਸੀ ਕਿ ਇੱਕ ਦਿਨ ਐਸੇ ਇਹਦੇ ਕੀਤੇ ਹੋਏ ਕੁਕਰਮ ਸਾਹਮਣੇ ਆਉਣਗੇ, ਕਿਉਂਕਿ ਜਿਹੜਾ ਵਿਅਕਤੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਝੂਠ ਬੋਲਦਾ, ਲੋਕਾਂ ਨੂੰ ਗਲਤ ਰਸਤੇ ਪਾਉਂਦਾ, ਗਲਤ ਸਿੱਖੀ ਦਾ ਪ੍ਰਚਾਰ ਕਰਦਾ, ਬਾਣੀ ਨਾਲ ਛੇੜਖਾਨੀ ਕਰਦਾ, ਉਹ ਜ਼ਰੂਰ ਇੱਕ ਦਿਨ ਅੜਿੱਕੇ ਵਿੱਚ ਆਉਂਦਾ। ਔਰ ਸ਼ਰਮ ਵਾਲੀ ਗੱਲ ਹੈ ਇਸ ਢੱਡਰੀਆਂ ਵਾਲੇ ਵਾਲੇ, ਸ਼ਰਮ, ਸ਼ੇਮ ਫਾਰ ਦਿਸ ਬੱਚੋ, ਸ਼ਰਮ ਸ਼ਰਮ ਚਾਹੀਦੀ ਆ। ਧਰਮ ਦੇ ਵਿੱਚ ਕੋਹੜ ਹੈ, ਤੈਨੂੰ ਦਸਤਾਰ ਜਿਹੜੀ ਹੈ ਲਾਹੁਣ ਦਾ ਪਾਉਣ ਪਹਿਨਣ ਦਾ ਤੈਨੂੰ ਹੱਕ ਨਹੀਂ ਹੈ। ਵੈਸੇ ਤੂੰ ਕੱਪੜੇ ਜਿਹੜੇ ਆ ਤੇਰੇ ਜਿਹੜੇ ਆ ਉਹ ਆਲਰੇਡੀ ਇੱਕ ਸੰਤਾਂ ਵਾਲੇ ਨਹੀਂ ਹੈ, ਤੂੰ ਇੱਕ ਡਰਾਮੇਬਾਜ਼ ਹੈ। Shame for you. ਔਰ ਹੁਣ ਕੋਰਟ ਵਿੱਚ ਕੇਸ ਚੱਲੇਗਾ ਤਾਂ ਇਸ ਨੂੰ ਜੇਲ੍ਹ ਯਾਤਰਾ ਕਰਨੀ ਪਵੇਗੀ। ਕੀ ਖਿਆਲ ਤੁਹਾਡਾ ਕਿ ਇਹੋ ਜਿਹੇ ਬੰਦੇ ਬਾਹਰ ਹੋਣੇ ਚਾਹੀਦੇ ਆ? ਔਰ ਜਿੰਨੇ ਵੀ ਤਕਰੀਬਨ ਇਹ ਸੰਤ ਮਹਾਂਪੁਰਸ਼ ਹੋਏ ਨੇ, ਜਿਨ੍ਹਾਂ ਨੇ ਵੱਡੇ ਵੱਡੇ ਮਹਿਲ ਡੇਰੇ ਵਸਾਏ ਨੇ, ਇਹਨਾਂ ਦੇ ਇਹੋ ਜਿਹੇ ਇੱਕ ਕਰਮ ਹਮੇਸ਼ਾ ਹੀ ਬਾਹਰ ਆਏ ਨੇ। ਤੇ ਹੁਣ ਵਾਰੀ ਆ ਇਹ ਢੱਡਰੀਆਂ ਵਾਲੇ ਦੀ ਅਤੇ ਕੋਰਟ ਵੱਲੋਂ ਹੁਕਮ ਹੋ ਚੁੱਕੇ ਨੇ ਐਸਐਸਪੀ ਸਾਹਿਬ ਨੂੰ ਇਸ ਕੇਸ ਦੇ ਸੰਬੰਧ ਵਿੱਚ। ਲੱਗਦਾ ਕਿ ਭਾਵੇਂ ਬਾਰਾਂ ਸਾਲ ਦਾ ਸਮਾਂ ਹੋ ਚੁੱਕਾ ਹੈ ਤਾਂ ਰਾਮ ਰਹੀਮ ਕਿੰਨੇ ਸਾਲਾਂ ਬਾਅਦ ਜੇਲ੍ਹ ਗਿਆ ਸੀ। ਆਹ ਵੇਖ ਲਓ, ਇਹ ਸੰਤ ਹੈ, ਬਿੱਲੀ ਦਾ ਬਲੂੰਗੜਾ ਹੈ ਔਰ ਇਸ ਬਲੂੰਗੜੇ ਨੂੰ ਸ਼ਰਮ ਹੋਣਾ ਚਾਹੀਦਾ ਹੈ। ਸਾਡੇ ਧਰਮ ਦੇ ਵਿੱਚ ਉਹ ਧੀ ਰਾਣੀ ਕਿਸੇ ਦੀ ਬੱਚੀ, ਜੋ ਕਿ ਕੁਝ ਬੱਚੇ ਇੰਨੇ ਦੇਖਿਆ ਜਾਵੇ ਕਿ ਬਾਣੀ ਦੇ ਵਿੱਚ ਲੀਨ ਹੋ ਜਾਂਦੇ ਨੇ, ਬਾਣੀ ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਨੇ ਅਤੇ ਧਾਰਮਿਕ ਸਥਾਨ ਤੇ ਜਾਂਦੇ ਨੇ ਅਤੇ ਉਹਨਾਂ ਨਾਲ ਉਸ ਜਗ੍ਹਾ ਦੇ ਉੱਪਰ ਕੁਕਰਮ ਕੀਤੀ ਜਾਵੇ, ਰੇਪ ਕੀਤੀ ਜਾਵੇ, ਸ਼ਰਮ ਵਾਲੀ ਗੱਲ ਹੈ। ਇਹਨਾਂ ਵਾਸਤੇ ਸ਼ਰਮ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਕੀਤਾ ਹੈ। ਉਸ ਬੱਚੀ ਦਾ ਕਸੂਰ ਕੀ ਹੈ? Oh my God, very sad part, shame part this.
ਅ, ਜੀ ਅੱਗੇ ਇਦਾਂ ਹੀ ਕਾਲ ਕੰਟੀਨਿਊ ਕਰਦੇ, ਪਰ ਪੌਲ ਜੀ ਨੇ ਬਾਸੀ ਸਾਹਿਬ, ਉਹ ਕਹਿੰਦੇ ਕਾਬੂ ਨਹੀਂ ਹੋ ਰਹੀ।
ਹਾਂਜੀ।
ਹਾਂਜੀ, ਜ਼ਰੂਰੀ ਬੇਨਤੀ ਕਰਨ ਵਾਸਤੇ ਮੈਂ ਇਸ ਵੇਲੇ ਵੀਡੀਓ ਬਣਾ ਰਿਹਾ। ਕਾਫੀ ਸੰਗਤ ਦੇ ਫੋਨ ਆ ਰਹੇ ਆ ਤੇ ਇੱਕ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ ਚੈਨਲਾਂ ਦੇ ਉੱਤੇ। ਅਖੇ ਜੀ ਪਰਮੇਸ਼ਰ ਦਵਾਰ ਵਿੱਚ ਕਤਲ ਹੋ ਗਿਆ, ਪਰਮੇਸ਼ਰ ਦਵਾਰ ਵਿਵਾਦਾਂ 'ਚ ਘਿਰ ਗਿਆ। ਮੈਂ ਆਪ ਜੀ ਨੂੰ ਬੇਨਤੀ ਕਰਨੀ ਚਾਹੁੰਦਾ, ਤੇਰਾਂ ਸਾਲ ਪਹਿਲਾਂ ਜਦੋਂ ਕਿ ਮੈਂ ਇੱਥੇ ਨਹੀਂ ਸਾਂ, ਆਊਟ ਆਫ ਸਟੇਟ ਗਿਆ ਹੋਇਆ ਸੀ, ਬਾਹਰ ਸਾਂ ਪੰਜਾਬ ਤੋਂ, ਇੱਥੇ ਇੱਕ ਔਰਤ ਨੇ ਆ ਕੇ ਗੇਟ ਦੇ ਬਾਹਰਲੇ ਪਾਸੇ ਦਵਾਈ ਖਾ ਲਈ। ਅਸੀਂ ਤੇ ਪ੍ਰਾਈਵੇਟ ਗੱਡੀ ਸਾਡੇ ਬੰਦੇ ਰੋਕ ਕੇ ਚੱਕ ਕੇ ਲੈ ਕੇ ਗਏ ਆ, ਉੱਥੇ ਤੱਕ ਪਹੁੰਚਾਇਆ, ਹਸਪੀਟਲ ਤੱਕ, ਐਂਬੂਲੈਂਸ ਨੂੰ ਕਾਲ ਕੀਤੀ, ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਉਸ ਵੇਲੇ ਲੜਕੀ ਦੀ ਭੈਣ ਨੇ ਟਰਾਈ ਕੀਤੀ ਸੀ ਕਿ ਸਾਡੇ ਤੇ ਉਹ ਕੇਸ ਪੈ ਜਾਏ, ਪਰ ਪੋਸਟਮਾਰਟਮ ਦੀ ਰਿਪੋਰਟ 'ਚ ਵੀ ਕਲੀਅਰ ਹੋ ਗਿਆ ਸੀ ਕਿਸੇ ਤਰ੍ਹਾਂ ਦਾ ਸਾਡੇ ਨਾਲ ਉਹਦਾ ਵਾਹ ਵਾਸਤਾ ਨਹੀਂ ਨਿਕਲਿਆ, ਕੋਈ ਸਾਡਾ ਕਸੂਰ ਉਹਦੇ ਵਿੱਚ ਨਹੀਂ ਨਿਕਲਿਆ। ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ, ਹਜ਼ਾਰਾਂ ਲੋਕ ਆਉਂਦੇ ਆ, ਗੇਟ ਦੇ ਅੱਗੇ ਕੀ ਹੋ ਗਿਆ, ਸਾਡਾ ਉਹਦੇ ਵਿੱਚ ਕਸੂਰ ਨਹੀਂ ਸੀ ਨਿਕਲਿਆ। ਹੁਣ ਤੇਰਾਂ ਸਾਲ ਬਾਅਦ ਉਸੇ ਲੜਕੀ ਦੇ ਭਰਾ ਨੇ ਹਾਈ ਕੋਰਟ ਰਿਟ ਪਾਈ ਹੈ।
ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਬੀਆਈ ਜਾਂਚ ਕਰੇ, ਉਸ ਤੋਂ ਵੀ ਵੱਡੀ ਚਾਹੇ ਏਜੰਸੀ ਜਾਂਚ ਕਰੇ, ਸਾਨੂੰ ਪਤਾ ਹੈ ਸਾਡਾ ਇਹਦੇ ਵਿੱਚ ਕੋਈ ਰਤੀ ਜਿੰਨਾ ਵੀ ਕਸੂਰ ਨਹੀਂ ਨਿਕਲੇਗਾ। ਪਹਿਲਾਂ ਵੀ ਟਰਾਈ ਕੀਤੀ ਸੀ, ਹੁਣ ਫੇਰ ਯਤਨ ਕਰ ਲਓ, ਕੋਈ ਕਸੂਰ ਸਾਡਾ ਇਹਦੇ ਵਿੱਚ ਨਹੀਂ ਸੀ। ਸੋ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਦੇਖੋ ਆ ਪਿਆਰ ਵਾਲਿਆਂ ਨੂੰ ਤਕਲੀਫ ਹੁੰਦੀ ਹੈ, ਤੇ ਤੁਸੀਂ ਇਹ ਵੀਡੀਓ ਸਾਰੇ ਪਾਸੇ ਜ਼ਰੂਰ ਨਾਲ ਨਾਲ ਸ਼ੇਅਰ ਕਰ ਦਿਓ, ਤੇ ਚੈਨਲਾਂ ਨੂੰ ਵੀ ਬੇਨਤੀ ਹੈ, ਉਹਨਾਂ ਦਾ ਪੱਖ ਤੁਸੀਂ ਸਾਰਿਆਂ ਵਿੱਚ ਰੱਖਿਆ ਤੇ ਸਾਡਾ ਪੱਖ ਵੀ ਰੱਖੋ, ਸਾਨੂੰ ਕੋਈ ਪ੍ਰੋਬਲਮ ਨਹੀਂ, ਜਿਹੜੀ ਮਰਜ਼ੀ ਏਜੰਸੀ ਜਾਂਚ ਕਰ ਲਵੇ, ਜਿਵੇਂ ਮਰਜ਼ੀ ਇਹਦਾ ਪਤਾ ਕਰਾ ਲਓ, ਕਿਸੇ ਤਰ੍ਹਾਂ ਦਾ ਸਾਡਾ ਇਹਦੇ ਵਿੱਚ ਕਸੂਰ ਨਹੀਂ ਹੈ। ਜਾਣਬੁੱਝ ਕੇ ਤੇਰਾਂ ਸਾਲ ਦੀ ਗੱਲ ਨੂੰ ਅੱਜ ਦੇ ਕਤਲ ਨਾਲ, ਨਾਲੇ ਮੌਤ ਉਹਦੀ ਹਸਪੀਟਲ 'ਚ ਜਾ ਕੇ ਹੋਈ ਹੈ, ਪਰਮੇਸ਼ਰ ਦਵਾਰ ਵਿੱਚ ਕੋਈ ਇਦਾਂ ਦਾ ਕੁਛ ਨਹੀਂ ਹੋਇਆ ਜਿਹੜੀ ਅੱਜ ਨਿਊਜ਼ ਵਾਰ-ਵਾਰ ਫਲੈਸ਼ ਕੀਤੀ ਜਾ ਰਹੀ ਹੈ। ਇੰਨੀ ਕੁ ਮੇਰੀ ਆਪ ਸਾਰਿਆਂ ਨੂੰ ਬੇਨਤੀ ਸੀ ਕਿ ਜਰੂਰ ਇਹਦੇ ਵੱਲ ਧਿਆਨ ਦੇਣਾ ਤੇ ਸਾਰੇ ਪਾਸੇ ਵੀਰ ਜਰੂਰ ਸ਼ੇਅਰ ਕਰਿਓ।
ਤੇ ਵੀਰੋ, ਦੇਖਿਆ ਆਪਾਂ ਅੱਜ ਦੀ ਵੀਡੀਓ ਤੇ ਕਿ ਰਣਜੀਤ ਬਾਬਾ dhadrian ਵਾਲਾ ਖੁਦ ਹੀ ਦੱਸਦੇ ਪਏ ਨੇ ਕਿ ਜੋ ਵੀ ਮੇਰੇ ਉੱਤੇ ਇਲਜ਼ਾਮ ਲਾ ਰਹੇ ਨੇ ਸਭ ਝੂਠ ਹੈ ਤੇ ਬੇਬੁਨਿਆਦ ਹੈ। ਇਸ ਚੀਜ਼ ਦਾ ਪਹਿਲੇ ਫੈਸਲਾ ਹੋ ਚੁੱਕਿਆ ਵਾ, ਲੇਕਿਨ ਹੁਣ ਫਿਰ ਦੁਬਾਰਾ ਦੇਖੋ ਉਸ ਲੜਕੀ ਦੀ ਜਿਹੜਾ ਭਰਾ ਵਾ ਉਹ ਆਨੇ ਆਣ ਕੇ ਰਿਟ ਕਰ ਦਿੱਤੀ ਹੈ ਤੇ ਕਹਿੰਦਾ ਪਿਆ ਜੀ ਕਿ ਰਣਜੀਤ ਬਾਬਾ dhadrian ਵਾਲੇ ਨੇ ਮੇਰੀ ਭੈਣ ਨਾਲ ਜ਼ਿਆਦਤੀ ਕੀਤੀ ਸੀ ਤੇ ਉਹਨੂੰ ਮਾਰਿਆ ਸੀ। ਹਾਲਾਂਕਿ ਰਣਜੀਤ ਬਾਬਾ dhadrian ਵਾਲੇ ਦੱਸਦੇ ਪਏ ਨੇ ਕਿ ਉਹਦੀ ਭੈਣ ਨੇ ਬਾਹਰ ਹੀ ਜ਼ਹਿਰ ਖਾਧਾ ਤੇ ਉੱਥੇ ਹੀ ਉਹਦੀ ਮੌਤ ਹੋਈ ਹੈ ਤੇ ਇਹ ਚੀਜ਼ ਸਾਬਤ ਵੀ ਹੋ ਚੁੱਕੀ ਹੈ। ਲੇਕਿਨ ਤੁਹਾਨੂੰ ਪਤਾ ਮੀਡੀਆ ਤੇ ਫਿਰ ਅੱਜ ਕੱਲ੍ਹ ਸ਼ੋਰ ਹੋ ਰਿਹਾ ਵਾ ਤੇ ਬੜਾ ਨਾ ਉਹ ਰਣਜੀਤ ਬਾਬਾ ਢੱਡਰੀਆਂ ਦੇ ਬਾਰੇ ਗੱਲਾਂ ਕਰਦੇ ਪਏ ਆ। ਲੇਕਿਨ ਵੀਰੋ, ਜੋ ਸਾਡੀ ਆਪਣੀ ਓਪੀਨੀਅਨ ਰਾਏ ਹੈ ਨਾ, ਉਹ ਇਹੀ ਹੈ ਕਿ ਬਾਬਾ ਢੱਡਰੀਆਂ ਵਾਲਾ ਤਕਰੀਬਨ ਸਹੀ ਕਹਿ ਰਹੇ ਨੇ, ਕਿਉਂ ਕਿ ਅਗਰ ਉਹ ਕਸੂਰਵਾਰ ਹੁੰਦੇ ਤੇ ਉਹਨਾਂ ਦਾ ਜੁਰਮ ਸਾਬਤ ਹੁੰਦਾ।
ਬਿਲਕੁਲ
ਫਿਰ ਦੂਸਰਾ ਜਿਹੜਾ ਉਹਦਾ ਭਰਾ ਕਹਿੰਦਾ ਜੀ ਮੈਨੂੰ ਕੋਈ ਡਰ ਸੀ, ਮੈਂ ਇਸ ਕਰਕੇ ਸਾਹਮਣੇ ਨਹੀਂ ਆ ਸਕਿਆ, ਤੇ ਇੰਨੀ ਦੇਰ ਬਾਅਦ ਹੀ ਉਹਨੇ ਸਾਹਮਣੇ ਆਉਣਾ ਤੇ ਹੁਣ ਉਹਦਾ ਡਰ ਲੱਥਾ। ਇਹ ਵੀਰੋ ਇੱਕ ਹਿਸਾਬ ਦੀ ਪਲੈਨਿੰਗ ਕੀਤੀ ਜਾ ਰਹੀ ਹੈ ਕਿ ਰਣਜੀਤ ਬਾਬਾ ਢੱਡਰੀਆਂ ਵਾਲੇ ਨੂੰ ਦੁਬਾਰਾ ਬਦਨਾਮ ਕੀਤਾ ਜਾਏ।
ਬਿਲਕੁਲ ਵੀਰ ਜੀ, ਨਾਲੇ ਦੂਸਰੀ ਗੱਲ ਦੇਖੋ, ਜਿੱਲੇ ਸੋਸ਼ਲ ਮੀਡੀਆ 'ਤੇ ਕੋਈ ਗਰਦਿਸ਼ ਕਰਦੀਆਂ ਚੀਜ਼ਾਂ, ਉਹਨਾਂ ਦਾ ਮਕਸਦ ਹੁੰਦਾ ਵਾ ਜਿਹੜੇ ਮੁਖਾਲਫੀਨ ਹੁੰਦੇ ਆ ਉਹ ਉਹਨੂੰ ਚੁੱਕ ਕੇ ਅੱਗੇ ਪਿੱਛੇ ਤਾਂ ਛਾਂ ਕਰਕੇ ਕਿ ਯਾਰ ਕਿਸੇ ਤਰੀਕੇ ਨਾਲ ਇਹ ਜਿਹੜਾ ਬੰਦਾ ਫੇਮ ਹਾਸਲ ਕਰਨ ਦਿਆ, ਇਹਦੇ ਖਿਲਾਫ ਐਸੀ ਸਾਜ਼ਿਸ਼ ਕੀਤੀ ਜਾਵੇ ਕਿ ਜਿਹੜਾ ਇਹਦੇ ਕਹਿ ਲਓ ਕਿ ਨੈਗੇਟਿਵ ਇਸਤੇਮਾਲ ਹੋਵੇ, ਜਿਹੜੇ ਇਹਦੇ ਫੈਨ ਫੋਲੋਇੰਗ ਹੈ ਜਾਂ ਜਿਹੜੀ ਇਹਨੂੰ ਇੱਜ਼ਤ ਮਿਲੀ ਹੈ ਉਹਨੂੰ ਬਰਬਾਦ ਕੀਤਾ ਜਾਵੇ। ਨਾ ਕਿ ਇਹ ਦੇਖਦੇ ਆ ਇਹ ਚੀਜ਼ਾਂ ਜਿਹੜੀਆਂ ਵੀਰ ਜੀ ਸਾਰੀਆਂ ਦੇਖਣੀਆਂ ਚਾਹੀਦੀਆਂ ਵਾ। ਦੂਸਰਾ ਗੱਲ ਇਹ ਹੈ ਕਿ ਦੇਖੋ, ਤੁਸੀਂ ਬੜੇ ਅੱਛੇ ਅਲਫਾਜ਼ ਨਾਲ ਬਿਆਨ ਕੀਤਾ ਵਾ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਵਜ਼ਾਹਤ ਕੀਤੀ ਹੈ ਕਿ ਮੇਰਾ ਇਹਦੇ ਵਿੱਚ ਕੋਈ ਹੱਥ ਨਹੀਂ ਹੈਗਾ। ਅਗਰ ਕੋਈ ਇਸ ਤਰ੍ਹਾਂ ਦਾ ਮਾਮਲਾ ਹੁੰਦਾ ਤੇ ਮੇਰੇ ਪਹਿਲੇ ਕਿਉਂ ਨਹੀਂ ਸੀ ਮੇਰੇ ਅੱਗੇ ਆਏ, ਜਾਂ ਪਹਿਲੇ ਕਿਉਂ ਨਹੀਂ ਮੇਰੇ ਉੱਤੇ ਫਲੇਮ ਹੋਇਆ, ਜਾਂ ਮੈਂ ਕਿਉਂ ਨਹੀਂ ਪਹਿਲੇ ਇਸ ਤਰ੍ਹਾਂ ਦਾ ਸਾਬਤ ਕੀਤਾ ਗਿਆ ਮੇਰੇ ਖਿਲਾਫ।
ਬਿਲਕੁਲ ਵੀਰ ਜੀ, ਕਿ ਰਣਜੀਤ ਬਾਬਾ dhadrian ਵਾਲੇ ਆਪਣੀ ਸਹੀ ਵਜ਼ਾਹਤ ਕਰਦੇ ਪਏ ਆ। ਬਾਕੀ ਤੁਹਾਨੂੰ ਪਤਾ ਮੀਡੀਆ ਉੱਤੇ ਕੋਈ ਨਾ ਕੋਈ ਖਬਰ ਚੱਲਦੀ ਰਹਿੰਦੀ ਹੈ। ਬਾਕੀ ਜੋ ਸਾਡੀ ਰਾਏ ਸੀ ਵੀਰੋ, ਅਸੀਂ ਤੁਹਾਨੂੰ ਦੱਸ ਦਿੱਤੀ। ਤੁਹਾਡਾ ਕੀ ਖਿਆਲ ਹੈ, ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਵੀਰੋ, ਤੇ ਕਮੈਂਟ ਕਰਕੇ ਆਪਣੀ ਰਾਏ ਜਿਹੜੀ ਨਾ ਉਹਦਾ ਇਜ਼ਹਾਰ ਲਾਜ਼ਮੀ ਕਰਿਆ ਕਰੋ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।
ਰੱਬ ਰਾਖਾ।